ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਫਾਜ਼ਿਲਕਾ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਜਥੇਬੰਦੀ ਵੱਲੋਂ ਕਠਿਨ ਰਸਤਿਆਂ ਦੇ ਵਿੱਚ ਹੀ ਲੰਘਦੇ ਹੋਏ ਟਰਾਲੀਆਂ, ਦੂਹਰੀਆਂ ਟਰਾਲੀਆਂ ਦੇ ਜੋੜੇ ਪਾਏ ਹੋਏ ਜੇਸੀਬੀ ਨਾਲ ਜੋ ਰਸਤੇ ਪਹਿਲਾਂ ਠੀਕ ਕੀਤੇ ਨੇ, ਉਹਨਾਂ ਦੇ ਵਿੱਚ ਦੀ ਆਹ ਜੀਰੀਆਂ ਦੇਖ ਲਓ ਕੀ ਹਾਲ ਕੀਤਾ ਜੀਰੀਆਂ ਦਾ, ਬਹੁਤ ਹੀ ਬੁਰਾ ਹਾਲ ਆ। ਆਹ ਉੱਚੇ ਥਾਵਾਂ ਵਾਲੀਆਂ ਜੀਰੀਆਂ ਨੇ, ਉਹ ਨੀਵੇਂ ਥਾਵਾਂ ਦੇ ਵਿੱਚ ਨਾ ਕੋਈ ਜੀਰੀਆਂ ਨਹੀਂ ਨੇ, ਨਾ ਮੋਟਰਾਂ, ਟਰਾਂਸਫਾਰਮ ਡੁੱਬੇ ਪਏ ਨੇ। ਬਹੁਤ ਹੀ ਬੁਰਾ ਹਾਲ, ਬਹੁਤ ਬੁਰਾ ਹਾਲ ਆ ਬਾਈ। ਅੱਛਾ, ਆਹ ਦੇਖ ਲਓ ਭਰਾ ਜਿਹੜੇ ਦੱਸਦੇ ਨੇ ਵੀ ਇੱਥੇ ਬੁਰਾ ਹਾਲ ਹੈ। ਆਹ ਘਰਾਂ ਦਾ ਹਾਲ ਆ ਤੇ ਬਹੁਤ ਸਾਰਾ ਨੁਕਸਾਨ ਆ। ਆਹ ਤੁਸੀਂ ਆਪ ਦੇਖ ਲਓ ਕੈਮਰੇ ਦੇ ਵਿੱਚ, ਇਹਨਾਂ ਦੀਆਂ ਜੀਰੀਆਂ ਬਰਬਾਦ ਹੋ ਚੁੱਕੀਆਂ ਨੇ। ਘੱਟੋ ਘੱਟ ਜੀਰੀਆਂ 5-5 ਫੁੱਟ ਜੀਰੀਆਂ ਨੇ, ਜਿਨ੍ਹਾਂ ਦੇ ਵਿੱਚ ਆਹ ਪਾਣੀ ਨੇ ਬਰਬਾਦੀ ਕੀਤੀ ਹੋਈ ਹੈ। ਮੋਟਰਾਂ ਦੇ ਬੋਰ ਖੜ੍ਹ ਗਏ ਤੇ ਹੋਰ ਬਹੁਤ ਸਾਰਾ ਨੁਕਸਾਨ ਹੋਇਆ ਭਰਾਵਾਂ ਦਾ। ਆਹ ਪਾਣੀ ਦੇਖ ਲਓ, ਆਹ ਦੇਖੋ ਘਰਾਂ ਦੇ ਵਿੱਚ ਘਰ ਡਿੱਗੇ ਪਏ ਨੇ, ਪਸ਼ੂ, ਬੁਰਾ ਹਾਲ ਕਰਿਆ ਪਿਆ ਜੀਰੀਆਂ ਦਾ। ਦੇਖੋ ਭਰਾਵੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹ ਬਹੁਤ ਵੱਡਾ ਤਹੱਈਆ ਕੀਤਾ ਗਿਆ ਹੈ, ਜਿਹਦੇ ਵਿੱਚ ਉਹਨਾਂ ਦੀ ਮਦਦ ਵਾਸਤੇ ਪਿੰਡਾਂ ਦੇ ਵਿੱਚੋਂ ਪੰਜ ਪੰਜ, 10-10 ਪੰਡਾਂ, 20-20 ਪੰਡਾਂ ਲੈ ਕੇ ਇਹਨਾਂ ਭਰਾਵਾਂ ਦੀ ਮਦਦ ਵਾਸਤੇ ਆਏ ਆ। ਜੋ ਆਹ ਦੇਖੋ ਭਰਾਵੋ, ਕੀ ਹਾਲ ਹੈ ਘਰਾਂ ਦਾ, ਆਹ ਘਰ ਦੇਖੋ, ਇਸ ਤਰ੍ਹਾਂ ਬੁਰਾ ਹਾਲ ਹੋਇਆ ਹੈ। ਬਹੁਤ ਹੀ ਜੋ ਹੜ੍ਹਾਂ ਦੀ ਮਾਰ ਹੇਠਾਂ ਆਇਆ ਇਹ ਫਾਜ਼ਿਲਕਾ ਜ਼ਿਲ੍ਹਾ ਦੇ ਪਿੰਡ। ਆਹ ਘਰ, ਆਹ ਪਿੰਡ ਆ ਗਿਆ ਭਾਈ ਛੋਟਾ ਜਿਹਾ, ਜਿੱਥੇ ਆਹ ਤੂੜੀ ਲਾਹੁਣੀ ਹੈ। ਇਹਨਾਂ ਪਿੰਡਾਂ ਦੇ ਵਿੱਚੋਂ ਆਹ ਘਰਾਂ ਦੇ ਵਿੱਚ ਬਹੁਤ ਬੁਰਾ ਹਾਲ ਕੀਤਾ ਪਾਣੀ ਨੇ। ਜਿੱਥੇ ਆ ਕੇ ਆਪਾਂ ਅੱਜ ਤੂੜੀ ਲਾਹੁਣੀ ਆ, ਉਹ ਅੱਗੇ ਵੀ ਬਹੁਤ ਘਰ ਡਿੱਗਿਆ ਇੱਕ, ਜਿੱਥੋਂ ਪੁਲ ਬਣਾਇਆ ਮੂਹਰੇ ਮਿੱਟੀ ਪਾ ਕੇ ਰਸਤਾ ਸਾਰਾ ਟੁੱਟ ਗਿਆ ਸੀ, ਉਹਦੇ ਵਿਚਾਲ ਦੀ ਸਾਰਾ ਪਾਣੀ ਆਪਣੀਆਂ ਟਰਾਲੀਆਂ ਲੰਘੀਆਂ ਜਾਂਦੀਆਂ ਨੇ। ਉਹ ਰਸਤਾ ਜਿਹੜਾ ਦੁਬਾਰੇ ਜੇਸੀਬੀ ਨਾਲ ਮਿੱਟੀ ਪਾ ਪਾ ਕੇ ਬੰਨ੍ਹਿਆ ਹੋਇਆ ਹੈ। ਭਾਈ, ਪਾਣੀ ਬਹੁਤ ਆ ਗਿਆ ਸੀ, ਪਾਣੀ ਬਹੁਤ ਜ਼ਿਆਦਾ ਸੀ। ਅੱਛਾ, ਆਹ ਦੇਖ ਲਓ ਭਰਾਵੋ, ਬਹੁਤ ਬੁਰਾ ਹਾਲ ਹੈ ਘਰਾਂ ਦੇ ਵਿੱਚ ਵਿਚਾਰੀਆਂ ਮਾਵਾਂ ਭੈਣਾਂ, ਆਹ ਰਸਤਾ ਖਰਾਬ ਹੈ। ਉਹ ਮੂਹਰੇ ਮਕਾਨ ਵੀ ਡਿੱਗਿਆ ਹੋਇਆ ਜਮਾਂ ਬਿਲਕੁਲ, ਬੁਰਾ ਹਾਲ ਆ, ਖਰਾਬ ਰਸਤਾ। ਇੱਥੇ ਲੋਕਾਂ ਦੇ ਆ ਬੋਰ ਡਿੱਗੇ ਪਏ ਨੇ। ਇਹ ਆਹ ਰਸਤਾ ਬੋਰੀਆਂ ਲਾ ਕੇ ਦੁਬਾਰੇ, ਇੱਥੋਂ ਦੀ ਵੱਡਾ ਪਾੜ ਪਿਆ ਹੋਇਆ ਸੀ ਰਸਤੇ ਦਾ। ਉਹ ਘਰ ਬਿਲਕੁਲ ਡਿੱਗ ਗਿਆ ਅਗਲੇ ਦਾ, ਨੁਕਸਾਨ ਬਹੁਤ ਹੋ ਚੁੱਕਿਆ ਹੈ।
ਇਸ ਕਰਕੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਇਹਨਾਂ ਭਰਾਵਾਂ ਦੀ ਮਦਦ ਵਾਸਤੇ ਇੱਕ ਤੂੜੀ ਦੀਆਂ ਟਰਾਲੀਆਂ ਲੈ ਕੇ ਆਏ ਹੈਗੇ ਆਪਣੇ ਮਾਨਸਾ ਜ਼ਿਲ੍ਹੇ ਤੇ ਬਠਿੰਡਾ ਜ਼ਿਲ੍ਹਾ ਤੇ ਰਾਮਪੁਰਾ ਤੇ ਹੋਰ ਬਹੁਤ ਸਾਰੇ ਜ਼ਿਲ੍ਹਿਆਂ ਦੇ ਵਿੱਚ ਤੂੜੀ ਇਹਨਾਂ ਪਿੰਡਾਂ ਦੇ ਵਿੱਚ ਪਹੁੰਚੀ ਆ। ਬਹੁਤ ਹੀ ਬੁਰਾ ਹਾਲ ਆ। ਦੁਕਾਨਾਂ ਜੋ ਬਣਾਈਆਂ ਤੇ ਜਿੱਥੋਂ ਪਾਣੀ ਨੇ ਵਾੜ ਦਿੱਤੀ ਹੈ, ਆਹ ਵਾੜ ਦੇ ਨਾਲ ਨਾਲ ਆਹ ਲੈਂਟਰ ਡਿੱਗੇ ਪਏ ਨੇ। ਤਾਂ ਪਾਣੀ ਦਾ ਕੋਈ ਤੋੜ ਨਹੀਂ ਹੁੰਦਾ, ਜਿੱਥੋਂ ਦੀ ਪਾਣੀ ਲੰਘਦਾ ਹੈ, ਉਹ ਵੱਡੇ ਵੱਡੇ ਮਹਿਲ ਢਾਹ ਦਿੰਦਾ ਹੈ। ਆਹ ਤਾਂ ਦੁਕਾਨਾਂ ਨੇ, ਬੁਰਾ ਹਾਲ ਹੈ। ਭਈ ਆਹ ਦੁਕਾਨਾਂ, ਇਹ ਵੀ ਦੁਕਾਨ ਤਾਂ ਆਹ ਤਾਂ ਨਹੀਂ ਹੱਲੀਆਂ ਦੁਕਾਨਾਂ, ਆਹ ਦੁਕਾਨਾਂ ਠੀਕ ਹੋਣਗੀਆਂ।